ਲੋਕਾਂ ਦੇ ਜ਼ਿਹਨ 'ਚ ਉਹੀ ਜਿਹੜਾ ਦ੍ਰਿਸ਼ ਹੈ ਉਹ ਵਾਰ-ਵਾਰ ਆ ਰਿਹਾ ਹੈ ਕਿ ਕਿਤੇ ਉਹੀ ਮੰਜ਼ਰ ਜਿਹੜਾ ਹੈ ਪਿਛਲੇ ਸਾਲ ਅਸੀਂ ਦੇਖਿਆ ਸੀ, ਕਿਤੇ ਉਹ ਦੁਬਾਰਾ ਦੇਖਣ ਨੂੰ ਨਾ ਮਿਲ ਜਾਵੇ। ਜਿਹੜੇ ਚੀਕੇ ਦੇ ਲਾਗੇ ਬੰਨੇ ਦੇ ਜਿਹੜੇ ਪਿੰਡ ਨੇ ਉਹਨਾਂ ਨੂੰ ਮਾਰ ਸਭ ਤੋਂ ਜਲਦੀ ਕਿਉਂ ਪੈਂਦੀ ਹੈ, ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ, ਦੇਖੋ ਇੱਥੇ ਜਿਹੜੀ ਡਾਫ ਲੱਗਣੀ ਸ਼ੁਰੂ ਵੀ ਹੋ ਗਈ ਹੈ। ਦੇਖੋ ਕਿ ਪੰਜ ਫੁੱਟ ਪਾਣੀ ਜਿਹੜਾ ਉਹ ਸਵੇਰੇ ਜਿਹੜੀ ਅਪਡੇਟ ਆਈ ਸੀ ਉਦੋਂ ਵਧਿਆ ਹੋਇਆ ਦੇਖਿਆ ਸੀ ਤੇ ਚਾਰ ਫੁੱਟ ਪਾਣੀ ਅਸੀਂ ਕੱਲ੍ਹ ਵਧਿਆ ਹੋਇਆ ਦੇਖਿਆ ਸੀ। ਇਸ ਵੇਲੇ ਜਾਂ ਅੰਬਾਲੇ ਦੀ ਤੁਹਾਡੇ ਕੋਲ ਵੀਡੀਓ ਆਈ ਹੋਣੀ ਹੈ ਵੀ ਅੰਬਾਲੇ ਦੀਆਂ ਸੜਕਾਂ ਤੇ ਪਾਣੀ ਚੱਲਦਾ ਹੋਇਆ ਦਿਖਾਇਆ ਗਿਆ ਸੀਗਾ। ਤੇ
ਸਵੇਰ ਦਾ ਕੱਲ੍ਹ ਸ਼ਾਮ ਦਾ ਇਹ 'ਚ ਛੇ ਫੁੱਟ ਪਾਣੀ ਵੱਧ ਚੁੱਕਿਆ ਜੀ ਕੱਲ੍ਹ।
ਛੇ ਫੁੱਟ ਪਾਣੀ ਕੱਲ੍ਹ ਦਾ ਵੱਧ ਚੁੱਕਿਆ ਹੈ ਨਾ ਤੁਸੀਂ।
ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ। ਜਿਸ ਤਰ੍ਹਾਂ ਕਿ ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਕਿ ਅਸੀਂ ਖਨੌਰੀ ਤੋਂ ਤੁਹਾਨੂੰ ਜਿਹੜੀ ਘੱਗਰ ਦੀ ਅਪਡੇਟ ਹੈ ਉਹ ਦਿੱਤੀ ਸੀ ਤੇ ਲਗਾਤਾਰ ਤੁਹਾਡੇ ਫੋਨ ਦੀਆਂ ਸਕਰੀਨਾਂ ਤੇ ਵੀਡੀਓਜ਼ ਆ ਰਹੀਆਂ ਨੇ ਘੱਗਰ ਦੀਆਂ ਕਿ ਘੱਗਰ ਦੇ ਵਿੱਚ ਜਿਹੜਾ ਪਾਣੀ ਦਾ ਲੈਵਲ ਹੈ ਉਹ ਲਗਾਤਾਰ ਵੱਧ ਰਿਹਾ ਹੈ। ਜਾਂ ਅੰਬਾਲੇ ਦੀ ਤੁਹਾਡੇ ਕੋਲ ਵੀਡੀਓ ਆਈ ਹੋਣੀ ਹੈ ਵੀ ਅੰਬਾਲੇ ਦੀਆਂ ਸੜਕਾਂ ਤੇ ਪਾਣੀ ਚੱਲਦਾ ਹੋਇਆ ਦਿਖਾਇਆ ਗਿਆ ਸੀਗਾ। ਤੇ ਇਸ ਵੇਲੇ ਅਸੀਂ ਖੜ੍ਹੇ ਹਾਂ ਜੀ ਚੀਕੇ ਦੇ ਵਿੱਚ। ਚੀਕੇ ਦੇ ਵਿੱਚ ਘੱਗਰ ਦੀ ਜਿਹੜੀ ਅਪਡੇਟ ਹੈ ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਤਾਂ ਤੁਸੀਂ ਇੱਧਰ ਦੇਖ ਸਕਦੇ ਹੋ ਕਿ ਘੱਗਰ ਦੇ ਵਿੱਚ ਜਿਹੜਾ ਪਾਣੀ ਹੈ ਉਹ ਲਗਾਤਾਰ ਵੱਧ ਰਿਹਾ ਹੈ ਤੇ ਪਿਛਲੇ ਇਲਾਕਿਆਂ ਦੇ ਵਿੱਚ ਜਿਹੜਾ ਮੀਂਹ ਪੈ ਰਿਹਾ, ਚੰਡੀਗੜ੍ਹ ਪਟਿਆਲਾ ਹੋ ਗਿਆ ਜਾਂ ਫਿਰ ਉਸ ਤੋਂ ਉੱਪਰਲੇ ਇਲਾਕੇ ਪੰਚਕੂਲਾ ਹੋ ਗਿਆ, ਪੰਚਕੂਲਾ ਤੋਂ ਉੱਪਰ ਪਹਾੜੀਆਂ ਦੇ ਵਿੱਚ ਜਿਹੜਾ ਵੀ ਮੀਂਹ ਪੈ ਰਿਹਾ ਜਾਂ ਸ਼ਿਮਲੇ ਦੇ ਵਿੱਚ ਜੋ ਵੀ ਮੀਂਹ ਪੈ ਰਿਹਾ, ਉਹ ਸਾਰਾ ਪਾਣੀ ਇਕੱਠਾ ਹੋ ਕੇ ਘੱਗਰ ਦੇ ਵਿੱਚ ਹੀ ਆਉਂਦਾ ਤੇ ਘੱਗਰ ਦਾ ਜਿਹੜਾ ਲੈਵਲ ਹੈ ਉਸੇ ਮੀਂਹ ਦੇ ਕਾਰਨ ਹੀ ਜਿਹੜਾ ਪਾਣੀ ਹੈ ਉਹ ਲਗਾਤਾਰ ਵੱਧ ਰਿਹਾ। ਤੇ ਇਸ ਵੇਲੇ ਅਸੀਂ ਚੀਕੇ ਦੇ ਵਿੱਚ ਖੜ੍ਹੇ ਹਾਂ ਜੀ। ਚੀਕੇ ਦੇ ਵਿੱਚ ਜਿਹੜਾ ਇਸ ਵੇਲੇ ਘੱਗਰ ਦਾ ਜਿਹੜਾ ਲੈਵਲ ਹੈ ਉਹ ਲਗਭਗ ਸਾਢੇ ਕੁ ਅਠਾਰਾਂ ਫੁੱਟ ਦੇ ਕਰੀਬ ਪਹੁੰਚ ਚੁੱਕਿਆ ਹੈ। ਯਾਨੀ ਕਿ ਕੱਲ੍ਹ ਜਿਹੜੀ ਸਾਡੇ ਕੋਲ ਚੀਕੇ ਤੋਂ ਅਪਡੇਟ ਆਈ ਸੀਗੀ ਉਹ ਪਾਣੀ ਦਾ ਜਿਹੜਾ ਲੈਵਲ ਸੀਗਾ ਉਹ ਲਗਭਗ ਨੌ ਫੁੱਟ ਥੱਲੇ ਸੀਗਾ। ਯਾਨੀ ਕਿ ਪੰਜ ਫੁੱਟ ਪਾਣੀ ਜਿਹੜਾ ਉਹ ਸਵੇਰੇ ਜਿਹੜੀ ਅਪਡੇਟ ਆਈ ਸੀ ਉਦੋਂ ਵਧਿਆ ਹੋਇਆ ਦੇਖਿਆ ਸੀ ਤੇ ਚਾਰ ਫੁੱਟ ਪਾਣੀ ਅਸੀਂ ਕੱਲ੍ਹ ਵਧਿਆ ਹੋਇਆ ਦੇਖਿਆ ਸੀ। ਇਸ ਵੇਲੇ ਜਿਹੜਾ ਪਾਣੀ ਹੈ ਉਹ ਲਗਭਗ ਸਾਢੇ ਅਠਾਰਾਂ ਫੁੱਟ ਦੇ ਕਰੀਬ ਚੱਲ ਰਿਹਾ ਤੇ ਜਿਹੜਾ ਇੱਥੇ ਡੇਂਜਰ ਲੈਵਲ ਦਿਖਾਇਆ ਗਿਆ ਹੈ, ਡੇਂਜਰ ਲੈਵਲ ਲਗਭਗ ਤੇਈ ਫੁੱਟ ਦੇ ਕਰੀਬ ਜਾ ਕੇ ਜਿਹੜਾ ਪਾਣੀ ਹੈ ਘੱਗਰ ਦੇ ਵਿੱਚੋਂ ਬਾਹਰ ਨਿਕਲਣਾ ਸ਼ੁਰੂ ਹੋ ਜਾਂਦਾ। ਯਾਨੀ ਕਿ ਜਿਹੜੇ ਪਰਲੇ ਇਲਾਕੇ ਉੱਧਰਲੀ ਸਾਈਡ ਜਿਹੜੇ ਤੁਸੀਂ ਇਲਾਕੇ ਦੇਖ ਰਹੇ ਹੋ ਉਹਨਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਤੇਈ ਫੁੱਟ ਦੇ ਕਰੀਬ ਜਦੋਂ ਪਾਣੀ ਪਹੁੰਚ ਜਾਂਦਾ ਆ ਤਾਂ ਉਦੋਂ ਪਾਣੀ ਉਸ ਉਹਨਾਂ ਫਸਲਾਂ ਨੂੰ ਤਬਾਹ ਕਰਨਾ ਸ਼ੁਰੂ ਕਰ ਦਿੰਦਾ ਹੈ। ਤੇ ਜੇ ਇਸ ਤੋਂ ਉੱਪਰ ਦੀ ਹੁਣ ਆਪਾਂ ਗੱਲ ਕਰੀਏ ਜਿਹੜੇ ਅਗਲੇ ਇਲਾਕੇ ਨੇ, ਅਗਲੇ ਇਲਾਕੇ ਫਿਲਹਾਲ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਸੇਫ ਨੇ, ਕਿਉਂਕਿ ਪਾਣੀ ਦਾ ਜਿਹੜਾ ਲੈਵਲ ਹੈ ਉਹ ਨਾਰਮਲ ਚੱਲ ਰਿਹਾ। ਜੇ ਪਾਣੀ ਦਾ ਲੈਵਲ ਪੰਜ ਤੋਂ ਚਾਰ ਫੁੱਟ ਵੱਧਦਾ ਹੈ ਤਾਂ ਇਹਨਾਂ ਇਲਾਕਿਆਂ ਦੇ ਵਿੱਚ ਪਾਣੀ ਜਿਹੜਾ ਆ ਉਹ ਤਬਾਹੀ ਮਚਾ ਸਕਦਾ ਹੈ। ਪਰ ਅਗਲੇ ਇਲਾਕਿਆਂ ਦੀ ਜੇ ਆਪਾਂ ਗੱਲ ਕਰੀਏ ਤਾਂ ਅਗਲੇ ਇਲਾਕੇ ਫਿਰ ਵੀ ਸੇਫ ਰਹਿਣਗੇ। ਜੇ ਤੁਸੀਂ ਪਿਛਲੇ ਸਾਲ ਦੀ ਆਪਾਂ ਗੱਲ ਕਰੀਏ ਤਾਂ ਪਿਛਲੇ ਸਾਲ ਜਿਹੜਾ ਪਾਣੀ ਇੱਥੇ ਚੱਲਿਆ ਸੀ ਉਹ ਜਿਹੜੀਆਂ ਤੁਸੀਂ ਇਹ ਬੁਰਜੀਆਂ ਦੇਖ ਰਹੇ ਹੋ ਇੱਥੇ ਵਾਟਰ ਲੈਵਲ ਵੀ ਲਗਾਇਆ ਗਿਆ ਕਿ ਸੱਤ ਸੌ ਉਣਾਸੀ, ਯਾਨੀ ਕਿ ਜਿਹੜਾ ਵਾਟਰ ਲੈਵਲ ਹੈਗਾ ਉਹ ਇਹ ਜਿਹੜੀਆਂ ਤੁਸੀਂ ਬੁਰਜੀਆਂ ਦੇਖ ਰਹੇ ਹੋ ਇਹਨਾਂ ਬੁਰਜੀਆਂ ਦੇ ਨਾਲ ਖਹਿ ਕੇ ਜਾ ਰਿਹਾ ਸੀ, ਯਾਨੀ ਕਿ ਪੁਲ ਦੇ ਨਾਲ ਖਹਿ ਕੇ ਨਹੀਂ, ਇਹਨਾਂ ਬੁਰਜੀਆਂ ਦੇ ਪੂਰਾ ਨਾਲ ਨਾਲ ਪਾਣੀ ਚੱਲ ਰਿਹਾ ਸੀਗਾ। ਤੇ ਜਿੰਨੇ ਵੀ ਅੱਜ ਤੱਕ ਫਲੱਡ ਆਏ ਨੇ ਉਹਨਾਂ ਦੀ ਸਾਰੀ ਡੇਟ ਜਿਹੜੀ ਇੱਥੇ ਮੈਂਸ਼ਨ ਕੀਤੀ ਹੋਈ ਹੈ। ਬਾਕੀ ਇੱਧਰ ਆਪਣੇ ਨਾਲ ਭਾਜੀ ਖੜ੍ਹੇ ਨੇ, ਇਹ ਜਿਹੜੀ ਪਲ ਪਲ ਦੀ ਅਪਡੇਟ ਹੈ ਆਪਾਂ ਨੂੰ ਇੱਥੋਂ ਚੀਕੇ ਤੋਂ ਦਿੰਦੇ ਰਹਿੰਦੇ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਪਲ ਪਲ ਦੀ ਜਿਹੜੀ ਅਪਡੇਟ ਹੈ ਉੱਥੋਂ ਦਿੰਦੇ ਰਹਿੰਦੇ ਹੋ, ਕਿਉਂਕਿ ਸਾਨੂੰ ਬਹੁਤ ਫੋਨ ਕਾਲਸ ਆਉਂਦੀਆਂ ਨੇ ਕਿ ਤੁਸੀਂ ਜਿਹੜੀ ਘੱਗਰ ਦੀ ਅਪਡੇਟ ਨਹੀਂ ਦੇ ਰਹੇ। ਅਸੀਂ ਲੋਕਾਂ ਨੂੰ ਇੱਕੋ ਹੀ ਗੱਲ ਕਹਿੰਦੇ ਹਾਂ ਕਿ ਜਦੋਂ ਘੱਗਰ ਦੇ ਵਿੱਚ ਕੁਝ ਹੈ ਹੀ ਨਹੀਂ ਤਾਂ ਅਪਡੇਟ ਕੀ ਦਈਏ, ਹੈ ਨਾ। ਲੋਕਾਂ ਨੂੰ ਡਰਾਉਣਾ ਬਿਨਾਂ ਵਜ੍ਹਾ ਤੋਂ, ਉਹ ਗੱਲ ਠੀਕ ਨਹੀਂ ਹੈ।
ਠੀਕ ਠੀਕ ਹੈ ਠੀਕ।
ਪਰ ਹੁਣ ਜਿਹੜਾ ਘੱਗਰ ਦੇ ਵਿੱਚ ਲਗਾਤਾਰ ਪਾਣੀ ਵੱਧ ਰਿਹਾ, ਤੇ ਕਿੰਨਾ ਕੁ ਪਾਣੀ ਵੱਧ ਚੁੱਕਿਆ ਜੀ?
ਸਵੇਰ ਦਾ, ਕੱਲ ਸ਼ਾਮ ਦਾ ਇਹ 'ਚ ਛੇ ਫੁੱਟ ਪਾਣੀ ਵੱਧ ਚੁੱਕਿਆ ਜੀ ਕੱਲ੍ਹ।
ਛੇ ਫੁੱਟ ਪਾਣੀ ਕੱਲ੍ਹ ਦਾ ਵੱਧ ਚੁੱਕਿਆ ਹੈ ਨਾ। ਤੁਸੀਂ ਕੱਲ੍ਹ ਮੈਨੂੰ ਇੱਕ ਫੋਟੋ ਭੇਜੀ ਸੀ ਹੈ ਨਾ, ਉਦੋਂ ਚਾਰ ਫੁੱਟ ਵਧਿਆ ਸੀਗਾ, ਤੇ ਉਸ ਤੋਂ ਬਾਅਦ ਫਿਰ ਤੁਸੀਂ ਕਿਹਾ ਵੀ ਪੰਜ ਫੁੱਟ ਫਿਰ ਵੱਧ ਗਿਆ ਹੈ ਨਾ।
ਹਾਂਜੀ ਹਾਂਜੀ, ਕੱਲ ਮੈਂ ਤੁਹਾਨੂੰ ਭੇਜੀ ਸੀਗੀ। ਹਾਂ ਚਾ ਹਾਂ ਚਾਰ ਫੁੱਟ, ਪੰਜ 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 ਫੁੱਟ ਫੇਰ ਵੱਧ ਗਿਆ।
ਲਗਭਗ ਲਾ ਲਓ ਵੀ ਛੇ ਸੱਤ ਫੁੱਟ ਜਾਂ ਆਪਾਂ ਨੌ ਫੁੱਟ ਕਹਿ ਸਕਦੇ ਹਾਂ ਪਾਣੀ ਵੱਧ ਚੁੱਕਿਆ। ਤੇ ਹੋਰ ਪਾਣੀ ਵਧਣ ਦੇ ਆਸਾਰ ਹੈਗੇ ਆ ਭਾਜੀ?
ਹੂੰ ਦੇਖੋ, ਦੱਸ ਤਾਂ ਰਹੇ ਨੇ ਪਿੱਛੇ ਵੀ ਮਾਰਕੰਡਾ ਵੀ ਫੁੱਲ ਚੱਲ ਰਿਹਾ, ਡਾਂਗਰੀ 'ਚ ਵੀ, ਘੱਗਰ 'ਚ ਕਹਿੰਦੇ ਪਾਣੀ ਪਿੱਛੇ ਹੈ ਨਹੀਂ, ਯਾਨੀ ਮਾਰਕੰਡਾ ਡ- ਡਾਂਗਰੀ ਇਹ ਫੁੱਲ ਜ਼ੋਰ ਮਾਰ ਰਹੇ ਨੇ।
ਹਾਂਜੀ ਹਾਂਜੀ। ਹਾਂ, ਮਾਰਕੰਡਾ 'ਚ ਵੀ ਪਾਣੀ ਤਾਂ ਆ ਰਿਹਾ ਨਾ ਕਿ ਪਿੱਛੇ ਇੱਕ ਸੋਮ ਨਦੀ ਸੀਗੀ, ਉਹ ਨਦੀ ਜਿਹੜੀ ਆ ਉਹ ਓਵਰਫਲੋ ਚੱਲ ਰਹੀ ਹੈ ਤੇ ਉਹਦੇ ਜਿਹੜੇ ਨੱਕੇ ਬਹੁਤ ਟੁੱਟ ਚੁੱਕੇ ਆ, ਤੇ ਉਹ ਪਾਣੀ ਕਿਤੇ ਨਾ ਕਿਤੇ ਮਾਰਕੰਡੇ 'ਚ ਡਿੱਗ ਰਿਹਾ।
ਹਾਂ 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 ਹਾਂ, ਮਾਰਕ ਮਾਰਕੰਡੇ 'ਚ
ਉਹਦਾ ਕਰਕੇ ਜਿਹੜਾ ਮਾਰਕੰਡਾ ਜਿਹੜਾ ਆ ਓਵਰਫਲੋ ਹੋ ਰਿਹਾ ਤੇ ਉਹ ਪਾਣੀ ਸਾਰਾ ਜਿਹੜਾ ਘੱਗਰ ਦੇ ਵਿੱਚ ਆ ਰਿਹਾ ਆ।
ਵਿੱਚ ਆ ਰਿਹਾ,
ਤੇ ਅਗਲੀ ਜਿਹੜੀ ਅਪਡੇਟ ਹੈ ਉਹ ਸਾਰੀ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਵਾਂਗੇ ਕਿ ਕਿੰਨਾ ਕੁ ਜਿਹੜਾ ਪਾਣੀ ਹੈ ਉਹ ਇੱਥੋਂ ਵੱਧ ਰਿਹਾ ਜਾਂ ਘਟ ਰਿਹਾ ਆ। ਅਗਲੇ ਆਉਣ ਵਾਲੇ ਇੱਕ ਦੋ ਦਿਨ ਜਿਹੜੇ ਨੇ ਉਹ ਇਸੇ ਤੇ ਹੀ ਆਪਾਂ ਨਜ਼ਰ ਰੱਖਾਂਗੇ ਕਿ ਪਾਣੀ ਘੱਗਰ ਦੇ ਵਿੱਚ ਕਿੰਨਾ ਕੁ ਵੱਧ ਗਿਆ ਜਾਂ ਕਿੰਨਾ ਕੁ ਘੱਟ ਗਿਆ। ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇਸ ਵੇਲੇ ਜਿਹੜਾ ਚੀਕੇ ਦੇ ਵਿੱਚੋਂ ਅਸੀਂ ਅੱਜ ਜਿਹੜੀ ਤਰੀਕ ਹੈਗੀ ਹੈ ਤੇਰਾਂ, ਤੇ ਤੇਰਾਂ ਤਰੀਕ ਨੂੰ ਚੀਕੇ ਦੇ ਵਿੱਚੋਂ ਅਪਡੇਟ ਕਰ ਰਹੇ ਹਾਂ ਜੀ। ਲਗਭਗ ਸਾਢੇ ਕੁ ਗਿਆਰਾਂ ਵਜੇ ਦਾ ਟਾਈਮ ਹੈਗਾ ਆ ਤੇ ਲਗਭਗ ਜਿਹੜਾ ਪਾਣੀ ਹੈ ਉਹ ਅਠਾ ਸਾਢੇ ਅਠਾਰਾਂ ਫੁੱਟ ਦੇ ਕਰੀਬ ਇਸ ਵੇਲੇ ਚੱਲ ਰਿਹਾ ਆ। ਜਿਹੜਾ ਇੱਥੇ ਡੇਂਜਰ ਲੈਵਲ ਹੈ ਉਹ ਤੇਈ ਫੁੱਟ ਦੇ ਕਰੀਬ ਹੈ, ਤੇ ਜਦੋਂ ਤੇਈ ਫੁੱਟ ਤੋਂ ਉੱਪਰ ਪਾਣੀ ਚਲਾ ਜਾਂਦਾ ਤਾਂ ਜਿਹੜੇ ਪਰਲੇ ਇਲਾਕੇ ਨੇ, ਜਿੱਦਾਂ ਕਿ ਮੈਂ ਵੀਡੀਓ ਦੇ ਵਿੱਚ ਪਹਿਲਾਂ ਵੀ ਦੱਸਿਆ ਆ, ਪਰਲੇ ਇਲਾਕੇ ਜਿਹੜੇ ਨੇ ਉਹਨਾਂ ਦੇ ਵਿੱਚ ਪਾਣੀ ਜਿਹੜਾ ਆ ਉਹ ਫਸਲਾਂ ਨੂੰ ਬਰਬਾਦ ਕਰਨਾ ਸ਼ੁਰੂ ਕਰ ਦਿੰਦਾ ਆ। ਤੇ ਜੇ ਤੇਈ ਫੁੱਟ ਤੋਂ ਉੱਪਰ ਯਾਨੀ ਕਿ ਤਿੰਨ ਚਾਰ ਫੁੱਟ ਉੱਪਰ ਜਾਂਦਾ ਹੈ ਤਾਂ ਜਿਹੜੇ ਦੂਜੀ ਸਾਈਡ ਵਾਲੇ ਇਲਾਕੇ ਨੇ ਉਹਨਾਂ 'ਚ ਪਾਣੀ ਜਿਹੜਾ ਆ ਉਹ ਆਪਣੀ ਤਬਾਹੀ ਮਚਾਉਣੀ ਸ਼ੁਰੂ ਕਰ ਦਿੰਦਾ, ਤੇ ਅਗਲੇ ਇਲਾਕਿਆਂ ਦੇ ਵਿੱਚ ਵੀ ਜਿਹੜਾ ਪਾਣੀ ਦਾ ਲੈਵਲ ਹੈ ਉਹ ਫਿਰ ਵਧਣਾ ਸ਼ੁਰੂ ਹੋ ਜਾਂਦਾ ਹੈ। ਪਰ ਫਿਲਹਾਲ ਜੇ ਆਪਾਂ ਗੱਲ ਕਰੀਏ ਤਾਂ ਫਿਲਹਾਲ ਖਤਰੇ ਦੀ ਕੋਈ ਗੱਲ ਨਹੀਂ ਹੈਗੀ।
ਕੋਈ ਗੱਲ ਨਹੀਂ।
ਫੇਕ ਅਫਵਾਹਾਂ ਤੋਂ ਜਿੰਨਾ ਹੋ ਸਕਦਾ ਓਨਾ ਦੂਰ ਰਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਅਸੀਂ ਪਲ ਪਲ ਦੀ ਜਿਹੜੀ ਅਪਡੇਟ ਹੈ ਘੱਗਰ ਦੀ ਉਹ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਜਿੰਨਾ ਚਿਰ ਅਸੀਂ ਨਹੀਂ ਕਹਿੰਦੇ ਵੀ ਘੱਗਰ ਦੇ ਵਿੱਚ ਪਾਣੀ ਵੱਧ ਗਿਆ ਹੈ ਜਾਂ ਪਾਣੀ ਆ ਸਕਦਾ ਹੈ, ਓਨਾ ਚਿਰ ਕਿਸੇ ਵੀ ਗੱਲ ਤੇ ਯਕੀਨ ਨਾ ਕਰਿਓ। ਜਿਸ ਤਰ੍ਹਾਂ ਅਸੀਂ ਪਿਛਲੇ ਸਾਲ ਤੁਹਾਡੇ ਨਾਲ ਘੱਗਰ ਦੀਆਂ ਜਿਹੜੀਆਂ ਅਪਡੇਟਸ ਨੇ ਵੀਡੀਓ ਸਾਂਝੀਆਂ ਕੀਤੀਆਂ ਨੇ, ਉਸੇ ਤਰ੍ਹਾਂ ਹੀ ਇਸ ਸਾਲ ਵੀ ਜਿਹੜਾ ਲਗਭਗ ਤਿੰਨ ਚਾਰ ਦਿਨ ਘੱਗਰ ਦੀ ਜਿੰਨੀ ਵੀ ਅਪਡੇਟ ਹੈ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ ਭਾਜੀ, ਅੱਗੇ ਜਿੱਥੋਂ
ਹਾਂ, ਉਹ ਤੇ
ਥੱਲੋਂ ਘੱਗਰ ਟੱਪਦੀ ਹੈ ਉੱਥੇ ਦਾ ਕੀ ਮਾਹੌਲ ਹੈ ਇਸ ਵੇਲੇ, ਉੱਥੋਂ ਵੀ ਤੁਹਾਡੇ ਨਾਲ ਕੋਈ ਤਸਵੀਰਾਂ ਘੱਗਰ ਦੀਆਂ ਸਾਂਝੀਆਂ ਕਰਦੇ ਹਾਂ।
ਕ
ਤੇ ਜਿਸ ਤਰ੍ਹਾਂ ਕਿ ਅਸੀਂ ਘੱਗਰ ਦੀ ਅਪਡੇਟ ਦਿੱਤੀ ਤੁਹਾਨੂੰ ਚੀਕੇ ਤੋਂ ਪਿੱਛੇ ਕਿ ਘੱਗਰ ਦਾ ਜਿਹੜਾ ਲੈਵਲ ਹੈ ਉਹ ਡੇਂਜਰ ਲੈਵਲ ਦੇ ਕਰੀਬ ਹੈ, ਤੇ ਘੱਗਰ ਨੂੰ ਮਾ ਜਿਹੜੇ ਚੀਕੇ ਦੇ ਲਾਗੇ ਬੰਨੇ ਦੇ ਜਿਹੜੇ ਪਿੰਡ ਨੇ ਉਹਨਾਂ ਨੂੰ ਮਾਰ ਸਭ ਤੋਂ ਜਲਦੀ ਕਿਉਂ ਪੈਂਦੀ ਹੈ, ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ। ਦੇਖੋ ਇੱਥੇ ਜਿਹੜੀ ਡਾਫ ਲੱਗਣੀ ਸ਼ੁਰੂ ਵੀ ਹੋ ਗਈ ਹੈ। ਦੇਖੋ ਕਿੰਨਾ ਜਿਹੜਾ ਜਿੰਨਾ ਵੀ ਪਿੱਛੋਂ ਕੂੜਾ ਕਰਕਟ ਆਉਂਦਾ ਹੈ, ਬੂਟੀ ਆਉਂਦੀ ਹੈ, ਜੋ ਵੀ ਚੀਜ਼ਾਂ ਚਾਹੇ ਰੁੱਖ ਟੁੱਟ ਕੇ ਆਉਂਦਾ ਆ, ਤਾਂ ਉਹਦੀ ਇੱਥੇ ਆ ਕੇ ਡਾਫ ਲੱਗਣ ਲੱਗ ਜਾਂਦੀ ਹੈ। ਤੇ ਡਾਫ ਲੱਗਣ ਦੇ ਕਰਕੇ ਜਿਹੜੇ ਪਿਛਲੇ ਇਲਾਕੇ ਨੇ ਅੱਗੇ ਘੱਗਰ ਜਿਹੜਾ ਪਾਣੀ ਖਿੱਚਣਾ ਘੱਟ ਕਰ ਦਿੰਦਾ ਤੇ ਪਿਛਲੇ ਇਲਾਕਿਆਂ ਨੂੰ ਪਾਣੀ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ। ਸਭ ਤੋਂ ਵੱਡਾ ਕਾਰਨ ਹੀ ਹੈ ਕਿਉਂਕਿ ਇੱਥੋਂ ਇੱਕ ਨਹਿਰ ਟੱਪਦੀ ਹੈ। ਆਪਾਂ ਭਾਜੀ ਨੂੰ ਪੁੱਛਦੇ ਹਾਂ ਕਿਹੜੀ ਨਹਿਰ ਹੈ।
ਤੇ ਭਾਜੀ ਕਿਹੜੀ ਨਹਿਰ ਟੱਪਦੀ ਇੱਥੋਂ?
ਹਾਂਸੀ ਮਟਾਣਾ।
ਹਾਂਸੀ ਬੁਟਾਣਾ। ਤੇ ਇੱਥੇ ਆ ਕੇ ਡਾਫ ਲੱਗ ਜਾਂਦੀ ਹੈ ਤੇ ਨਾਲ ਦੀਆਂ ਜਿੰਨੀਆਂ ਜ਼ਮੀਨਾਂ ਨੇ,
ਹਾਂਜੀ ਹਾਂਜੀ। ਜਿੰਨਾ ਸਭ ਨੁਕਸਾਨ, ਸਭ ਤੋਂ ਪਹਿਲਾਂ ਇਹ ਡਾਫ ਕਾਰਨ ਸਭ ਜ਼ਮੀਨਾਂ ਸਾਰ ਤਬਾਹ ਹੋ ਜਾਂਦੀਆਂ ਨੇ ਇੱਥੋਂ।
ਮਤਲਬ ਕਿ ਸਭ ਤੋਂ ਪਹਿਲਾਂ ਨੁਕਸਾਨ ਇਸ ਏਰੀਏ 'ਚ ਹੀ ਹੁੰਦਾ ਹੈ, ਕਿਉਂਕਿ ਅੱਗੇ ਤਾਂ ਪਾਣੀ ਬਾਅਦ 'ਚ ਜਾਊਗਾ, ਪਾਣੀ ਤਾਂ ਇੱਧਰੋਂ ਹੀ ਆ ਰਿਹਾ ਨਾ।
ਇਸ ਏਰੀਏ 'ਚ ਹੁੰਦਾ ਜੀ।
ਜਦੋਂ ਇੱਥੇ ਕਿੰਨੇ ਕੁ ਫੁੱਟ ਤੇ ਡਾਫ ਲੱਗ ਜਾਂਦੀ ਭਾਜੀ ਇੱਥੇ?
ਇੱਥੇ ਗਿਆਰਾਂ ਬਾਰਾਂ ਫੁੱਟ ਤੇ ਡਾਫ ਲੱਗ ਜਾਂਦੀ ਹੈ।
ਗਿਆਰਾਂ ਬਾਰਾਂ ਫੁੱਟ ਤੇ ਇੱਥੇ ਆ ਕੇ ਜਿਹੜਾ ਪਾਣੀ ਹੈ ਉਹ ਡਾਫ ਲਾ ਦਿੰਦਾ, ਤੇ ਡਾਫ ਲੱਗਣ ਕਰਕੇ ਜਿਹੜਾ ਤੁਹਾਨੂੰ ਪਿੱਛੇ ਲੈਵਲ ਦਿਖਾਇਆ ਅੱਧਾ ਫੁੱਟ ਵਧਿਆ ਹੈ, ਉਹਦਾ ਕਿਤੇ ਨਾ ਕਿਤੇ ਕਾਰਨ ਇਹ ਵੀ ਹੈਗਾ ਹੈ, ਕਿਉਂਕਿ ਇੱਥੇ ਡਾਫ ਲੱਗ ਗਈ, ਉੱਥੇ ਜਿਹੜਾ ਪਾਣੀ ਦਾ ਲੈਵਲ ਹੈ ਉਹ ਵਧਣਾ ਸ਼ੁਰੂ ਹੋ ਗਿਆ।
ਇਹ ਵੀ ਹੈਗਾ, ਹਾਂ
ਜਦੋਂ ਅੱਗੇ ਪਾਣੀ ਘੱਟ ਨਿਕਲਣ ਲੱਗ ਗਿਆ, ਆਪਾਂ ਅੱਗੇ ਜਾ ਕੇ ਵੀ ਦੇਖਦੇ ਹਾਂ ਪਾਣੀ ਕਿੰਨੀ ਕੁ ਸਪੀਡ 'ਚ ਨਿਕਲ ਰਿਹਾ। ਜੇ ਆਪਾਂ ਪਿੱਛੋਂ ਪਾਣੀ ਗੱਲ ਕਰੀਏ, ਦੇਖੋ ਹੁਣ ਪਿੱਛੋਂ ਇੱਥੇ ਆ ਕੇ ਪਾਣੀ ਘੁੰਮਣਾ ਸ਼ੁਰੂ ਕਰ ਦਿੰਦਾ ਹੈ। ਕਿੱਥੇ ਪਾਣੀ ਨੇ ਸਿੱਧਾ ਜਾਣਾ ਹੈ ਭਾਜੀ ਇੱਕੋ ਦਮ ਹੀ, ਜੇ ਇਹ ਚੀਜ਼ ਨਾ ਹੋਵੇ ਤਾਂ।
ਹਾਂ।
ਤੇ ਇਹ ਨਹਿਰ ਚੱਲਦੀ ਵੀ ਹੈ ਭਾਜੀ ਫਿਰ?
ਨਾ ਨਾ, ਇਹ ਤਾਂ ਸੁੱਕੀ ਸੁੱਕੀ ਹੈ ਜੀ।
ਬੰਦ ਹੈ, ਸੁੱਕੀ ਰਹਿੰਦੀ, ਯਾਨੀ ਕਿ ਜੇ ਤਾਂ ਪਿੱਛੇ ਪਾਣੀ ਆ ਗਿਆ ਉਹੀ ਪਾਣੀ ਇਹਦੇ 'ਚ ਡਿੱਗਣਾ ਵਾ, ਫਿਰ ਹੋਰ ਨੁਕਸਾਨ ਹੈ, ਵੱਧ ਨੁਕਸਾਨ ਜਿੰਨਾ ਇਲਾਕਿਆਂ 'ਚ ਜਾਂਦੀ ਹੈ ਉੱਥੇ ਜ਼ਿਆਦਾ ਨੁਕਸਾਨ ਕਰਦੀ ਹੈ।
ਉਹ 'ਚ ਜਾਊਗਾ, ਹਾਂ। ਬਹੁਤ ਜ਼ਿਆਦਾ ਨੁਕਸਾਨ ਹੈ। ਹਾਂਜੀ ਹਾਂਜੀ।
ਪਰਲੇ ਬੰਨੇ ਚੱਲਦੇ ਹਾਂ, ਉੱਧਰੋਂ ਵੀ ਆਪਾਂ ਦੇਖਦੇ ਹਾਂ ਕਿ ਜਿਹੜਾ ਪਾਣੀ ਹੈ ਉਹ ਕਿੰਨੀ ਕੁ ਸਪੀਡ 'ਚ ਨਿਕਲਦਾ ਹੈ। ਤੇ ਪਾਣੀ ਦਾ ਜਿਹੜਾ ਲੈਵਲ ਅਸੀਂ ਪਿੱਛੇ ਤੁਹਾਨੂੰ ਦਿਖਾਇਆ ਹੈ, ਚੀਕੇ ਦੇ ਵਿੱਚ ਪਾਣੀ ਜਿਹੜਾ ਚੱਲ ਰਿਹਾ ਇਸ ਵੇਲੇ ਸਾਢੇ ਕੁ ਅਠਾਰਾਂ ਫੁੱਟ ਦੇ ਕਰੀਬ ਘੱਗਰ ਇਸ ਵੇਲੇ ਚੱਲ ਰਹੀ ਆ, ਤੇ ਜਿਹੜਾ ਡੇਂਜਰ ਲੈਵਲ ਉੱਥੇ ਬਣਿਆ ਹੋਇਆ ਲਗਭਗ ਤੇਈ ਚੌਵੀ ਫੁੱਟ ਦੇ ਕਰੀਬ ਹੈਗਾ। ਤੇ ਜਦੋਂ ਉਹ ਡੇਂਜਰ ਲੈਵਲ ਕ੍ਰੋਸ ਕਰ ਜਾਂਦਾ ਹੈ ਤਾਂ ਉਦੋਂ ਕਿਤੇ ਨਾ ਕਿਤੇ ਇਹ ਜਿਹੜੇ ਇਲਾਕੇ ਨੇ ਇੱਥੇ ਉਹਨਾਂ ਸਾਰਿਆਂ ਦੇ ਵਿੱਚ ਹੀ ਘੱਗਰ ਜਿਹੜਾ ਆ ਉਹ ਫਸਲਾਂ ਨੂੰ ਬਰਬਾਦ ਕਰਨਾ ਸ਼ੁਰੂ ਕਰ ਦਿੰਦਾ ਹੈ। ਪਿਛਲੇ ਸਾਲ ਆਪਾਂ ਦਿਖਾਇਆ ਹੀ ਹੈ ਤੁਹਾਨੂੰ ਕਿ ਪਿਛਲੇ ਸਾਲ ਘੱਗਰ ਨੇ ਕਿੰਨੀ ਕੁ ਜ਼ਿਆਦਾ ਜਿਹੜੀ ਤਬਾਹੀ ਹੈ ਉਹ ਮਚਾਈ ਸੀਗੀ। ਲੋਕਾਂ ਦੇ ਘਰਾਂ ਤੱਕ ਪਾਣੀ ਘੱਗਰ ਦਾ ਜਿਹੜਾ ਪਹੁੰਚ ਗਿਆ ਸੀ। ਜ਼ਮੀਨਾਂ 'ਤੇ ਚਲੋ ਬਰਬਾਦ ਹੁੰਦੀਆਂ ਹੀ ਆ, ਪਾਣੀ ਆਉਣ ਕਰਕੇ ਜ਼ਮੀਨਾਂ 'ਚ ਪਾਣੀ ਫੈਲਦਾ ਆ, ਪਰ ਪਿਛਲੇ ਸਾਲ ਤਾਂ ਲੋਕਾਂ ਦੇ ਘਰ ਤੱਕ ਘੱਗਰ ਦੇ ਇਸ ਪਾਣੀ ਨੇ ਬਰਬਾਦ ਕਰ ਦਿੱਤੇ ਸੀ, ਢਹਿ ਢੇਰੀ ਕਰ ਦਿੱਤੇ ਸੀਗੇ। ਤੇ ਹੁਣ ਇੱਕ ਵਾਰ ਫਿਰ ਜਿਹੜਾ ਪਾਣੀ ਹੈ ਲਗਾਤਾਰ ਪਿੱਛੋਂ ਵੱਧ ਰਿਹਾ ਹੈ, ਕਿਤੇ ਨਾ ਕਿਤੇ ਲੋਕਾਂ ਦੇ ਜ਼ਿਹਨ 'ਚ ਉਹੀ ਜਿਹੜਾ ਦ੍ਰਿਸ਼ ਹੈ ਉਹ ਵਾਰ-ਵਾਰ ਆ ਰਿਹਾ ਹੈ ਕਿ ਕਿਤੇ ਉਹੀ ਮੰਜ਼ਰ ਜਿਹੜਾ ਹੈ ਪਿਛਲੇ ਸਾਲ ਅਸੀਂ ਦੇਖਿਆ ਸੀ, ਕਿਤੇ ਉਹ ਦੁਬਾਰਾ ਦੇਖਣ ਨੂੰ ਨਾ ਮਿਲ ਜਾਵੇ। ਪਰ ਫਿਲਹਾਲ ਜੇ ਆਪਾਂ ਗੱਲ ਕਰੀਏ ਤਾਂ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਪਾਣੀ ਦਾ ਲੈਵਲ ਜਿਹੜਾ ਹੈ ਪਿਛਲੇ ਸਾਲ ਨਾਲੋਂ ਬਹੁਤ ਜ਼ਿਆਦਾ ਘੱਟ ਆ। ਤੇ ਇੱਧਰ ਆਪਾਂ ਦੂਸਰੀ ਸਾਈਡ ਪਹੁੰਚ ਚੁੱਕੇ ਹਾਂ ਜੀ। ਦੂਸਰੀ ਸਾਈਡ ਜਿਹੜਾ ਪਾਣੀ ਹੈ ਪਰਲੇ ਬੰਨੋਂ ਨਿਕਲਦਾ ਆ ਤੇ ਨਹਿਰ ਟੱਪਦੀ ਆ, ਨਹਿਰ ਦੇ ਥੱਲੋਂ ਦੀ ਘੱਗਰ ਕੱਢੀ ਹੋਈ ਆ, ਜਿਸ ਤਰ੍ਹਾਂ ਕਿ ਆਪਾਂ ਬਹੁਤ ਸਾਰੇ ਇਲਾਕਿਆਂ 'ਚ ਦੇਖਦੇ ਹਾਂ। ਤੇ ਇੱਧਰ ਦੇਖ ਲਓ ਪਾਣੀ ਬਿਲਕੁਲ ਨਾਰਮਲ ਤਰੀਕੇ ਨਾਲ ਨਿਕਲ ਰਿਹਾ, ਯਾਨੀ ਕਿ ਉਹ ਨਹੀਂ ਹੈਗਾ ਫਲੋ 'ਚ ਨਹੀਂ ਨਿਕਲ ਰਿਹਾ, ਸਲੋ ਜਾ ਰਿਹਾ। ਇਹਦਾ ਉਹੀ ਡਾਫ ਹੈ, ਜਿਹੜੀ ਡਾਫ ਲੱਗਣ ਕਰਕੇ ਹੀ ਜਿਹੜਾ ਪਾਣੀ ਹੈ ਸਲੋ ਹੋ ਕੇ ਅੱਗੇ ਨਿਕਲ ਰਿਹਾ ਹੈ। ਜਦੋਂ ਉੱਥੇ ਡਾਫ ਲੱਗ ਰਹੀ ਹੈ, ਡਾਫ ਲੱਗਣ ਕਰਕੇ ਹੀ ਡਾਫ ਲੱਗਣ ਕਰਕੇ ਪਾਣੀ ਰੁਕ ਰਿਹਾ ਹੈ, ਤੇ ਰੁਕਣ ਕਰਕੇ ਹੀ ਪਾਣੀ ਜਿਹੜਾ ਅੱਗੇ ਬਹੁਤ ਘੱਟ ਸਪੀਡ 'ਚ ਨਿਕਲ ਰਿਹਾ ਹੈ। ਤੇ ਇਹੀ ਜਿਹੜੀ ਮਾਰ ਹੈ ਪਿਛਲੇ ਇਲਾਕਿਆਂ ਨੂੰ ਪੈਂਦੀ ਹੈ। ਤੁਸੀਂ ਦੇਖ ਸਕਦੇ ਹੋ ਇੱਥੇ ਐਂ ਲੱਗ ਰਿਹਾ ਜਿਸ ਤਰ੍ਹਾਂ ਪਾਣੀ ਖੜਾ ਹੋਵੇ। ਤੇ ਸਭ ਤੋਂ ਵੱਡਾ ਕਾਰਨ ਹੀ ਜਿਹੜੀ ਪਿੱਛੇ ਡਾਫ ਲੱਗ ਰਹੀ ਹੈ ਤੁਹਾਨੂੰ ਅਸੀਂ ਦਿਖਾਈਏ, ਸਭ ਤੋਂ ਵੱਡਾ ਕਾਰਨ ਪਿਛਲੇ ਇਲਾਕਿਆਂ ਨੂੰ ਮਾਰਨ ਦਾ ਉਹੀ ਹੈ। ਤੇ ਕਿਤੇ ਨਾ ਕਿਤੇ ਇਹ ਬਹੁਤ ਵੱਡਾ ਨੁਕਸਾਨ ਦਾ ਕਾਰਨ ਵੀ ਹੈ। ਤੇ ਅਗਲੇ ਇਲਾਕਿਆਂ ਨੂੰ ਪਾਣੀ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਅਗਲੇ ਇਲਾਕਿਆਂ ਨੂੰ ਨਿਕਲ ਰਿਹਾ ਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਘੱਗਰ ਦਾ ਲੈਵਲ ਜਿਹੜਾ ਉਹ ਕਿੰਨਾ ਕੁ ਵੱਧ ਸਕਦਾ ਆ, ਉਹ ਵੀ ਅਸੀਂ ਤੁਹਾਨੂੰ ਪਲ ਪਲ ਦੀ ਅਪਡੇਟ ਦਿੰਦੇ ਰਵਾਂਗੇ। ਭਾਜੀ ਸਾਡੇ ਨਾਲ ਹੀ ਰਹਿੰਦੇ ਨੇ ਹਮੇਸ਼ਾ, ਇਹਨਾਂ ਤੋਂ ਅਸੀਂ ਅਪਡੇਟ ਲੈਂਦੇ ਰਹਿੰਦੇ ਹਾਂ। ਤੇ ਚੀਕੇ ਦੇ ਵਿੱਚ ਜੇ ਕੱਲ੍ਹ ਨੂੰ ਪਾਣੀ ਵੱਧਦਾ ਆ, ਹੋਰ ਕਿੰਨਾ ਕੁ ਵੱਧਦਾ ਆ, ਤਾਂ ਉਹ ਵੀ ਅਸੀਂ ਕੱਲ੍ਹ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੀ ਅਪਡੇਟ ਹੈ ਉਹ ਦੇ ਦੇਵਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਵੀ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਇਸ ਵੇਲੇ ਘੱਗਰ ਦੀ ਚੀਕੇ ਦੇ ਵਿੱਚ ਕੀ ਸਥਿਤੀ ਹੈ, ਕਿੰਨਾ ਕੁ ਪਾਣੀ ਜਿਹੜਾ ਘੱਗਰ ਦਾ ਚੀਕੇ ਦੇ ਵਿੱਚ ਇਸ ਵੇਲੇ ਚੱਲ ਰਿਹਾ ਆ, ਉਹ ਇਸ ਦੇ ਬਾਰੇ ਜਾਣ ਸਕਣ। ਬਾਕੀ ਫਿਲਹਾਲ ਜੇ ਗੱਲ ਕਰੀਏ ਤਾਂ ਖਤਰੇ ਦੀ ਕੋਈ ਗੱਲ ਨਹੀਂ ਹੈਗੀ, ਤੁਸੀਂ ਆਰਾਮ ਨਾਲ ਚੈਨ ਨਾਲ ਸੋ ਸਕਦੇ ਹੋ।